ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜਿਉ ਬੁਲਾਵੈ ਤਿਉ ਬੋਲੈ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਮੂਕ ਸ਼ਾਸਤਰ ਖਟ ਪਿੰਗ ਗਿਰਨ ਚੜ੍ਹ ਜਾਇ। ਅੰਧ ਲਖੈ ਬਧਰੋ ਸੁਨੈ, ਜੋ ਕਾਲ ਕਿਰਪਾ ਕਰਾਇ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਚਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ।
ਵਾਹਿਗੁਰੂ ਸਾਹਿਬ ਜੀ। ਗਉੜੀ ਮਹੱਲਾ ਪੰਜਵਾਂ। ਸਿਮਰਤ ਸੁਆਮੀ ਕਿਲਬਿਖ ਨਾਸੇ, ਸੂਖ ਸਹਿਜ ਆਨੰਦ ਨਿਵਾਸੇ।
ਸਿਮਰਤ ਸੁਆਮੀ ਕਿਲਬਿਖ ਨਾਸੇ, ਸੂਖ ਸਹਿਜ ਆਨੰਦ ਨਿਵਾਸੇ। ਰਾਮ ਜਨਾ ਕੋ ਰਾਮ ਭਰੋਸਾ, ਨਾਮ ਜਪਤ ਸਭ ਮਿਟਿਓ ਅੰਦੇਸਾ। ਰਹਾਉ। ਸਾਧ ਸੰਗ ਕਛ ਭਉ ਨਾ ਬਿਪਰਾਤੀ, ਗੁਣ ਗੋਪਾਲ ਗਾਈਅਹਿ ਦਿਨ ਰਾਤੀ। ਕਰ ਕਿਰਪਾ ਪ੍ਰਭ ਬੰਧਨ ਛੋਟ, ਚਰਨ ਕਮਲ ਕੀ ਦੀਨੀ ਓਟ। ਕਹੋ ਨਾਨਕ ਮਨ ਭਈ ਪ੍ਰਤੀਤ, ਨਿਰਮਲ ਜਸ ਪੀਵੈ ਜਨ ਨੀਤ। ਕਹੋ ਨਾਨਕ ਮਨ ਭਈ ਪ੍ਰਤੀਤ, ਨਿਰਮਲ ਜਸ ਪੀਵੈ ਜਨ ਨੀਤ।
ਰਾਜਾਨ ਰਾਜ, ਪਾਨਾਨ ਪਾਨ, ਦੇਵਾਨ ਦੇਵ, ਉਪਮਾ ਮਹਾਨ। ਚਵਰ ਛਤਰ ਤਖਤ ਦੇ ਮਾਲਕ ਪਰਮ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਪਾਵਨ ਹਜ਼ੂਰੀ ਵਿੱਚ ਹਰ ਜਸ ਸਰਵਣ ਕਰਨ ਲਈ ਇਕੱਤਰ ਹੋਈ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਦੇ ਦੀਵਾਨ ਵਿੱਚ ਆਪਾਂ ਸਾਰਿਆਂ ਨੇ ਸਰਵਣ ਕੀਤਾ ਸੀ, ਹਰ ਰੰਗ ਰਾਤਾ ਸੋ ਮਨ ਸਾਚਾ। ਉਹ ਮਨ ਪਿਆਰਿਓ ਸੱਚਾ ਹੈ ਜਿਹੜਾ ਹਰੀ ਦੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਵਿੱਚ ਰੰਗਿਆ ਰਹਿੰਦਾ ਹੈ, ਉਹ ਸੱਚਾ ਹੈ। ਜਿਹੜੇ ਨਾਮ ਜਪਦੇ ਨੇ ਉਸ ਈਸ਼ਵਰ ਦਾ, ਉਹਦੇ ਨਾਲ ਜੁੜੇ ਨੇ, ਉਹਨਾਂ ਨੂੰ ਫਿਰ ਐਸਾ ਰੰਗ ਚੜ੍ਹ ਜਾਂਦਾ ਹੈ ਜਿਹੜਾ ਕਦੇ ਉਤਰਦਾ ਨਹੀਂ ਹੈ। ਜਿਹਨੂੰ ਉਹ ਆਨੰਦ ਆ ਗਿਆ, ਉਹਨੂੰ ਸੰਸਾਰ ਦੇ ਜਿੰਨੇ ਵੀ ਆਨੰਦ ਨੇ ਉਹਨਾਂ ਦੇ ਵਿੱਚੋਂ ਰਸ ਪ੍ਰਾਪਤ ਨਹੀਂ ਹੁੰਦਾ ਜਿਹੜਾ ਰਸ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਵਿੱਚ ਹੈ। ਬਾਣੀ ਵਿੱਚ ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਿਲਾਵਲ ਰਾਗ ਦੇ ਵਿੱਚ ਇੱਕ ਸ਼ਬਦ ਉਚਾਰਨ ਕੀਤਾ ਹੈ ਗੁਰੂ ਸਾਹਿਬ ਨੇ, ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵੱਡ ਭਾਗਾ। ਏ ਭਾਈ, ਜਿਸ ਮਨੁੱਖ ਦੇ ਵੱਡੇ ਭਾਗ ਜਾਗ ਪੈਣ, ਪਿਛਲਾ ਕੀਤਾ ਹੋਇਆ ਕਰਮ, ਚੰਗਾ ਕਰਮ ਜਿਹੜਾ ਹੈ ਉਹ ਅੱਗੇ ਆ ਜਾਵੇ ਤੇ ਇਸ ਜਨਮ ਦੇ ਵਿੱਚ ਕਿਸੇ ਸਤਪੁਰਸ਼ ਦਾ ਜਿਹੜਾ ਰੱਬ ਦੇ ਨਾਲ ਜੁੜਿਆ ਹੈ, ਜੇ ਉਹਦਾ ਮਿਲਾਪ ਹੋ ਜਾਵੇ। ਗੁਰਦੇਵ ਕਹਿ ਰਹੇ ਹਨ ਕਿ ਜੇ ਭਾਗ ਜਾਗ ਪੈਣ, ਫਿਰ ਉਸ ਦੇ ਮਨ ਨੂੰ ਪ੍ਰਭੂ ਦਾ ਜਿਹੜਾ ਗੂੜਾ ਲਾਲ ਰੰਗ ਹੈ ਉਹ ਚੜ੍ਹ ਜਾਂਦਾ। ਪਰ ਇਹ ਚੜ੍ਹਦਾ ਕਿੱਥੋਂ ਹੈ? ਸੇਵਾ ਦੇ ਵਿੱਚ ਤੇ ਸਿਮਰਨ ਦੇ ਵਿੱਚ ਉੱਥੋਂ ਇਹ ਰੰਗ ਚੜ੍ਹਦਾ। ਅਨੰਤ ਨਾਮ ਨੇ ਬਾਣੀ ਦੇ ਵਿੱਚ, ਜਿਨ੍ਹਾਂ ਨੇ ਗੁਰੂ ਘਰ ਦੇ ਵਿੱਚ ਆ ਕੇ ਸੇਵਾ ਕੀਤੀ, ਸਿਮਰਨ ਕੀਤਾ ਔਰ ਵੱਡੀਆਂ ਵੱਡੀਆਂ ਪਦਵੀਆਂ ਤੱਕ ਪਹੁੰਚ ਗਏ, ਪਰ ਨਾਮ ਨੂੰ ਨਹੀਂ ਛੱਡਿਆ।
ਕਈ ਵਾਰ ਅਸੀਂ ਕੀ ਕਰਦੇ ਹਾਂ, ਕਿਸੇ ਕਾਰਜ ਨੂੰ ਕਰਨ ਲਈ ਸਾਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ ਜੋ ਸਾਡੇ ਪਾਸ ਨਹੀਂ ਹੈ। ਅਸੀਂ ਕਿਸੇ ਸਤਿਪੁਰਸ਼ ਦੇ ਕਹੇ ਅਨੁਸਾਰ ਬਾਣੀ ਪੜ੍ਹਨ ਲੱਗ ਪੈਂਦੇ ਹਾਂ ਜਾਂ ਕਿਸੇ ਸ਼ਬਦ ਦਾ ਆਰਾਧਨ ਕਰਨ ਲੱਗ ਜਾਂਦੇ ਹਾਂ। ਪਰ ਜਦੋਂ ਸਾਡਾ ਉਹ ਕਾਰਜ ਸਿੱਧ ਹੋ ਜਾਂਦਾ ਹੈ, ਉਦੋਂ ਅਸੀਂ ਭੁੱਲ ਜਾਂਦੇ ਹਾਂ, ਬਾਣੀ ਪੜ੍ਹਨੀ ਛੱਡ ਦਿੰਦੇ ਹਾਂ। ਜੇ ਗੁਰੂ ਘਰ ਜਾਂਦੇ ਹਾਂ, ਕਈ ਵਾਰ ਐਸਾ ਹੁੰਦਾ ਹੈ ਕਿ ਗੁਰੂ ਘਰ ਜਾਣਾ ਛੱਡ ਦਿੰਦੇ ਹਾਂ, ਕਿਉਂਕਿ ਦਾਤ ਮਿਲ ਗਈ। ਜਿਸ ਕਾਰਜ ਲਈ ਬਾਣੀ ਪੜ੍ਹੀ ਸੀ ਉਹ ਕਾਰਜ ਪੂਰਾ ਹੋ ਗਿਆ, ਉਹ ਦਾਤ ਮਿਲ ਗਈ। ਬਾਣੀ ਵੀ ਇਹ ਗੱਲ ਲਿਖਦੀ ਹੈ ਕਿ ਦਾਤ ਪਿਆਰੀ ਦੇਣ ਵਾਲਾ ਭੁੱਲ ਗਿਆ। ਫਿਰ ਅਸੀਂ ਯਾਦ ਨਹੀਂ ਕਰਦੇ। ਪਰ ਐਸੇ ਮਹਾਂਪੁਰਖ ਜਿਨ੍ਹਾਂ ਨੇ ਆਪਣਾ ਪੂਰਾ ਜੀਵਨ ਹੀ ਉਸ ਪ੍ਰਭੂ ਦੀ, ਉਸ ਅਕਾਲ ਪੁਰਖ ਪਰਮੇਸ਼ਰ ਦੀ ਭਗਤੀ ਕੀਤੀ, ਉਹਦਾ ਨਾਮ ਜਪਿਆ, ਉਹਨਾਂ ਦਾ ਹਿਰਦਾ ਐਸਾ ਹੋ ਜਾਂਦਾ ਹੈ ਕਿ ਸਿਵਾਏ ਨਾਮ ਤੋਂ ਹੋਰ ਕੋਈ ਚੀਜ਼ ਉਹਦੇ ਵਿੱਚ ਟਿਕਦੀ ਨਹੀਂ। ਨਾ ਉਹ ਨਿੰਦਿਆ ਸੁਣਦੇ ਨੇ, ਨਾ ਉਹ ਸੰਸਾਰੀ ਗੱਲਾਂ ਦੇ ਵਿੱਚ ਧਿਆਨ ਕਰਦੇ ਨੇ। ਸਿਰਫ ਤੇ ਸਿਰਫ ਨਾਮ ਹੀ ਚੰਗਾ ਲੱਗਦਾ ਹੈ। ਅੱਠੇ ਪਹਿਰ ਦਿਨ ਰਾਤ ਉਹ ਨਾਮ ਹੀ ਜਪਦੇ ਨੇ। ਉਹਨਾਂ ਤੇ ਫਿਰ ਈਸ਼ਵਰ ਐਸੀ ਕਿਰਪਾ ਕਰਦਾ ਹੈ ਕਿ ਉਹਨਾਂ ਨੂੰ ਆਪਣੇ ਨਾਲ ਜੋੜ ਲੈਂਦਾ। ਉਹਨਾਂ ਦਾ ਹਿਰਦਾ ਉਹਨਾਂ ਨੂੰ ਗੂੜ੍ਹਾ ਰੰਗ ਚੜ੍ਹ ਜਾਂਦਾ, ਨਾਮ ਦਾ ਰੰਗ, ਜਿਹੜਾ ਫਿਰ ਕਦੇ ਉਤਰਦਾ ਨਹੀਂ। ਬਾਣੀ ਇਹ ਗੱਲ ਲਿਖਦੀ ਹੈ, ਮੈਲਾ ਕਦੇ ਨਾ ਹੋਵਈ, ਨ ਲਾਗੈ ਦਾਗਾ। ਇਹ ਨਾਮ ਦਾ ਰੰਗ ਐਸਾ ਹੈ ਪਿਆਰਿਓ, ਇਹਨੂੰ ਵਿਕਾਰਾਂ ਦੀ ਮੈਲ ਨਹੀਂ ਲੱਗਦੀ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਦੀ ਮੈਲ ਨਹੀਂ ਲੱਗਦੀ ਤੇ ਨਾ ਹੀ ਇਹਨਾਂ ਵਿਕਾਰਾਂ ਦਾ ਕੋਈ ਦਾਗ ਪੈਂਦਾ।
ਕਿਉਂ ਨਹੀਂ ਲੱਗਦੀ ਮੈਲ? ਕਿਉਂਕਿ ਪੱਲੇ ਦੇ ਵਿੱਚ ਨਾਮ ਹੈ, ਉਹਦੇ ਨਾਲ ਜੁੜ ਗਿਆ, ਫਿਰ ਨਹੀਂ ਮੈਲ ਲੱਗਦੀ। ਪ੍ਰਭ ਪਾਇਆ ਸੁਖਦਾਈਆ, ਮਿਲਿਆ ਸੁਖ ਪਾਏ। ਜਿਸ ਮਨੁੱਖ ਨੇ ਸੁੱਖ ਦੇਣ ਵਾਲਾ ਪਰਮਾਤਮਾ ਉਹ ਅਕਾਲ ਪੁਰਖ ਵਾਹਿਗੁਰੂ ਜੀ ਨੇ ਲੱਭ ਲਿਆ। ਜਿਸ ਮਨੁੱਖ ਨੂੰ ਆਤਮਿਕ ਆਨੰਦ ਅਤੇ ਪ੍ਰੇਮ ਦੇ ਵਿੱਚ ਟਿਕ ਕੇ ਉਹ ਪ੍ਰਭੂ ਮਿਲ ਪਿਆ। ਨਾਮ ਜਪਦੇ ਨੇ, ਨਾਮ ਜਪਦਿਆਂ ਜਪਦਿਆਂ ਇੱਕ ਦਿਨ ਐਸੀ ਅਵਸਥਾ ਹੋ ਗਈ ਕਿ ਉਹ ਪ੍ਰਭੂ ਅਕਾਲ ਪੁਰਖ ਪਰਮਾਤਮਾ ਉਹ ਮਿਲ ਪਿਆ। ਸਹਿ ਸਮਾਨਾ ਪੀਤਰੇ ਛੋੜਿਆ ਨਹੀਂ ਜਾਏ। ਹੁਣ ਅੰਦਰੋਂ ਆਤਮਿਕ ਆਨੰਦ ਆ ਰਿਹਾ ਹੈ, ਆਨੰਦ ਦੇ ਵਿੱਚ ਰਹਿ ਰਿਹਾ ਹੈ, ਸਿਮਰਨ ਕਰਦਾ ਹੈ, ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਇੰਨਾ ਰਸ ਆ ਰਿਹਾ ਹੈ ਉਹਦੇ ਨਾਮ ਦੇ ਵਿੱਚੋਂ, ਫਿਰ ਪਿਆਰਿਓ ਛੱਡਿਆ ਨਹੀਂ ਜਾਂਦਾ। ਸੰਸਾਰ ਦੇ ਰਸ ਤਾਂ ਝੂਠੇ ਨੇ, ਇਹ ਤਾਂ ਇੱਕ ਰਸ ਆਇਆ, ਮਨੁੱਖ ਦੀ ਲਾਲਸਾ ਹੋ ਗਈ ਮਨ ਦੀ, ਦੂਸਰੇ ਰਸ ਵੱਲ ਦੌੜ ਪਿਆ, ਦੂਸਰੇ ਰਸ ਤੋਂ ਅੱਕ ਗਿਆ, ਤੀਸਰੇ ਰਸ ਵੱਲ ਦੌੜ ਪਿਆ। ਪਰ ਜਦੋਂ ਉਹਦੇ ਨਾਮ ਦਾ ਰਸ ਆ ਜਾਂਦਾ ਹੈ, ਜਦੋਂ ਨਾਮ ਦਾ ਰਸ ਆ ਜਾਂਦਾ ਹੈ, ਫਿਰ ਉਹ ਛੱਡਿਆ ਨਹੀਂ ਜਾ ਸਕਦਾ, ਛੱਡ ਨਹੀਂ ਸਕਦਾ। ਬਾਣੀ ਇਹ ਗੱਲ ਕਹਿ ਰਹੀ ਹੈ, ਜਰਾ ਮਰੈ ਨ ਵਿਆਪਈ ਫਿਰ ਦੁੱਖ ਨਾ ਪਾਇਆ। ਆਤਮਿਕ ਅਵਸਥਾ ਇੰਨੀ ਉੱਚੀ ਹੋ ਜਾਂਦੀ ਹੈ ਕਿ ਬੁਢੇਪਾ ਨਹੀਂ ਆਉਂਦਾ, ਧਿਆਨ ਹੀ ਨਹੀਂ ਹੈ ਇਸ ਵੱਲ, ਅਵਸਥਾ ਹੀ ਇੰਨੀ ਉੱਚੀ ਹੋ ਗਈ। ਕਦੇ ਮੌਤ ਨਹੀਂ ਆਉਂਦੀ, ਕਦੇ ਦੁੱਖ ਨਹੀਂ ਵਿਆਪਦਾ। ਸਰੀਰ ਹੈ, ਸਰੀਰ ਤਾਂ ਨਾਸਵਾਨ ਹੈ, ਪਰ ਆਤਮਿਕ ਅਵਸਥਾ ਇੰਨੀ ਉੱਚੀ ਹੋ ਜਾਂਦੀ ਹੈ।
ਆਤਮਾ ਨਹੀਂ ਮਰਦੀ। ਜਾਣ ਲੈਂਦਾ ਹੈ ਕਿ ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਉਹ ਸਾਰਿਆਂ ਦੇ ਵਿੱਚ ਹੈ, ਇਹ ਗੱਲ ਨੂੰ ਜਾਣ ਲੈਂਦਾ ਹੈ। ਪੀ ਅੰਮ੍ਰਿਤ ਆਘਾਨਿਆ ਗੁਰ ਅਮਰ ਕਰਾਇਆ। ਜਿਸ ਮਨੁੱਖ ਨੂੰ ਗੁਰੂ ਨੇ ਅਟਲ ਆਤਮਿਕ ਜੀਵਨ ਦੇ ਦਿੱਤਾ, ਉਸ ਮਨੁੱਖ ਆਤਮਿਕ ਜੀਵਨ ਦੇਣ ਵਾਲਾ ਨਾਮ ਉਹ ਜਲ ਪੀ ਕੇ ਰੱਜ ਜਾਂਦਾ। ਅੱਠੇ ਪਹਿਰ ਦਿਨ ਰਾਤ, ਦਿਨ ਰਾਤ ਨਾਮ ਜਪੀ ਜਾਣਾ, ਨਾਮ ਤੋਂ ਸਿਵਾ ਹੋਰ ਕੁਝ ਹੈ ਹੀ ਨਹੀਂ। ਉਹਦੇ ਨਾਲ ਜਿਹੜਾ ਮਨ ਹੈ ਫਿਰ ਇਹ ਤ੍ਰਿਪਤ ਹੋ ਜਾਂਦਾ, ਰੱਜ ਜਾਂਦਾ ਹੈ। ਸੋ ਜਾਣੈ ਜਿਨ ਚਾਖਿਆ ਹਰ ਨਾਮ ਅਮੋਲਾ। ਪਰ ਇਹਦੀ ਕਦਰ ਜਾਣਦਾ ਕੌਣ ਹੈ? ਜਾਣਦਾ ਉਹੀ ਹੈ ਪਿਆਰਿਓ ਜਿਹਨੇ ਉਹਦਾ ਨਾਮ ਨੂੰ ਚੱਖ ਕੇ ਵੇਖ ਲਿਆ, ਜਿਹਨੇ ਉਹਦਾ ਸਵਾਦ ਦੇਖ ਲਿਆ, ਉਹ ਹੀ ਜਾਣਦਾ ਹੈ। ਪਰਮਾਤਮਾ ਦਾ ਜਿਹੜਾ ਨਾਮ ਹੈ ਇਹ ਕਿਸੇ ਦੁਨਿਆਵੀ ਪਦਾਰਥ ਦੇ ਬਦਲੇ ਨਹੀਂ ਮਿਲ ਸਕਦਾ। ਜਿਹੜਾ ਇਹਦਾ ਨਾਮ ਹੈ ਉਹ ਦੁਨਿਆਵੀ ਪਦਾਰਥਾਂ ਦੇ ਬਦਲੇ ਨਹੀਂ ਮਿਲਦਾ। ਅਸੀਂ ਚੜ੍ਹਾਵੇ ਚੜ੍ਹਾਉਂਦੇ ਹਾਂ, ਗੁਰੂ ਘਰ ਜਾਂਦੇ ਹਾਂ। ਜੇ ਅਸੀਂ ਇਹ ਗੱਲ ਸੋਚ ਲਈਏ ਕਿ ਪਰਮਾਤਮਾ ਇਹਦੇ ਤੇ ਖੁਸ਼ ਹੋ ਜਾਏਗਾ, ਸਾਨੂੰ ਮਿਲ ਪਏਗਾ, ਨਾਮ ਦੀ ਦਾਤ ਦੇ ਦੇਗਾ, ਇਹ ਸਾਡੇ ਮਨ ਦਾ ਵਹਿਮ ਹੈ। ਦੁਨਿਆਵੀ ਸੰਸਾਰੀ ਪਦਾਰਥਾਂ ਦੇ ਬਦਲੇ ਨਹੀਂ ਮਿਲਦਾ। ਕੀਮਤ ਕਹੀ ਨਾ ਜਾਈਐ, ਕਿਆ ਕਹਿ ਮੁਖ ਬੋਲਾ। ਜਿਹੜਾ ਪਰਮਾਤਮਾ ਦਾ ਨਾਮ ਹੈ ਇਹਦਾ ਮੁੱਲ ਨਹੀਂ ਦੱਸਿਆ ਜਾ ਸਕਦਾ। ਕੀ ਕੋਈ ਮੁੱਲ ਪਾਏਗਾ? ਇਹ ਤਾਂ ਅਮੋਲ ਹੈ, ਮੁੱਲ ਨਹੀਂ ਪਾਇਆ ਜਾ ਸਕਦਾ। ਗੁਰੂ ਸਾਹਿਬ ਕਹਿ ਰਹੇ ਨੇ ਕਿ ਸਫਲ ਦਰਸ ਤੇਰਾ ਪਾਰ ਬ੍ਰਹਮ, ਗੁਣ ਨਿਤ ਤੇਰੀ ਬਾਣੀ। ਐ ਪਰਮਾਤਮਾ, ਤੇਰਾ ਦਰਸ਼ਨ ਮਨੁੱਖਾ ਜਨਮ ਦਾ ਮਨੋਰਥ ਪੂਰਾ ਕਰਨ ਵਾਲਾ ਹੈ।
ਤੇ ਤੇਰੀ ਜਿਹੜੀ ਬਾਣੀ ਹੈ, ਸੱਚੀ ਬਾਣੀ ਹੈ, ਇਹਦੀ ਜਿਹੜੀ ਸਿਫਤ ਸਲਾਹ ਹੈ, ਉਹ ਹੀ ਗੁਣਾਂ ਦਾ ਖਜ਼ਾਨਾ। ਜਿਹੜੇ ਤੇਰੇ ਨਾਲ ਜੁੜ ਜਾਂਦੇ ਨੇ, ਇਸ ਬਾਣੀ ਦੀ ਵਿਚਾਰ ਕਰਦੇ ਨੇ, ਇਹ ਅਮੋਲਕ ਖਜ਼ਾਨਾ ਹੈ। ਪਾਵੋ ਧੂਰ ਤੇਰੇ ਦਾਸ ਕੀ, ਨਾਨਕ ਕੁਰਬਾਨ। ਮੈਂ ਤੇਰੇ ਸੇਵਕ ਨੇ ਤੇਰੇ ਪੈਰਾਂ ਦੀ ਖਾਕ ਜਿਹੜੀ ਹੈ, ਮੇਰੇ ਤੇ ਕਿਰਪਾ ਕਰਕੇ ਮੈਂ ਉਹ ਹਾਸਲ ਕਰ ਸਕਾਂ, ਤੇਰੇ ਸੇਵਕ ਤੋਂ ਸਦਕੇ ਜਾਵਾਂ। ਇਹ ਰੰਗ ਪਿਆਰਿਓ ਜਿਨ੍ਹਾਂ ਨੂੰ ਚੜ੍ਹ ਜਾਂਦਾ ਹੈ, ਉਹ ਉਤਰਦਾ ਨਹੀਂ। ਜਿਹੜੇ ਇੱਥੋਂ ਤੱਕ ਪਹੁੰਚ ਗਏ। ਹਰ ਰੰਗ ਰਾਤਾ ਸੋ ਮਨ ਸਾਚਾ, ਜਿਹੜਾ ਉਹਦੇ ਨਾਮ ਦੇ ਵਿੱਚ ਰੰਗਿਆ ਗਿਆ ਉਹ ਹੀ ਮਨ ਸੱਚਾ ਹੈ। ਦੂਜੇ ਤਾਂ ਝੂਠੇ ਨੇ, ਕਿਉਂਕਿ ਆਏ ਤਾਂ ਅਸੀਂ ਨਾਮ ਜਪਣ ਲਈ ਹਾਂ ਸੰਸਾਰ ਤੇ, ਮੁਕਤ ਹੋਣਾ ਹੈ ਨਾਮ ਜਪ ਕੇ। ਪਰ ਜਿਹੜੇ ਨਾਮ ਜਪਣਗੇ ਸੱਚੇ ਤਾਂ ਉਹ ਹੀ ਨੇ, ਬਾਕੀ ਤਾਂ ਸਾਰਾ ਸੰਸਾਰ ਝੂਠਾ ਹੀ ਹੈ। ਕਿਉਂਕਿ ਜੋ ਬਚਨ ਅਸੀਂ ਕਰਕੇ ਆਏ ਹਾਂ, ਉਹ ਤਾਂ ਨਾਮ ਜਪਣ ਦਾ ਕਰਕੇ ਆਏ ਹਾਂ ਕਿ ਤੇਰਾ ਸਵਾਸ ਸਵਾਸ ਨਾਮ ਜਪਾਂਗੇ। ਹੁਣ ਜੇ ਇੱਥੇ ਆ ਕੇ ਅਸੀਂ ਨਹੀਂ ਜਪਦੇ ਤੇ ਫਿਰ ਅਸੀਂ ਉਹਦੇ ਵੱਲੋਂ ਤਾਂ ਝੂਠੇ ਹਾਂ। ਅਸੀਂ ਆਪਣੇ ਆਪ ਨੂੰ ਸੱਚੇ ਨਹੀਂ ਕਹਿ ਸਕਦੇ ਕਿ ਅਸੀਂ ਸੱਚੇ ਹਾਂ। ਸੱਚੇ ਉਹ ਨੇ ਜਿਹੜੇ ਉਹਦਾ ਨਾਮ ਜਪਦੇ ਨੇ, ਤੇ ਉਹਨਾਂ ਦਾ ਜਿਹੜਾ ਮਨ ਹੈ ਉਹ ਹਰੀ ਦੇ ਰੰਗ ਦੇ ਵਿੱਚ ਰੰਗਿਆ ਰਹਿੰਦਾ ਹੈ। ਅੱਜ ਦੇ ਪਾਵਨ ਸ਼ਬਦ ਵਿੱਚ ਗੁਰੂ ਸਾਹਿਬ ਮਨੁੱਖਤਾ ਨੂੰ ਇਸ ਤਰ੍ਹਾਂ ਉਪਦੇਸ਼ ਕਰ ਰਹੇ ਹਨ ਭਾਈ।
ਮਹੱਲਾ ਪੰਜਵਾਂ।
ਗੌੜੀ ਰਾਗਣੀ ਹੈ ਪਿਆਰੇ, ਇਸ ਨੂੰ ਰਾਗਾਂ ਦੇ ਵਿੱਚ ਗਾਇਆ ਜਾਂਦਾ ਹੈ। ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ।
ਸਿਮਰਤ ਸੁਆਮੀ ਕਿਲਬਿਖ ਨਾਸੇ।
ਕਿਲਬਿਖ ਦਾ ਭਾਵ ਹੈ ਪਾਪ। ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਪਤਾ ਹੀ ਨਹੀਂ ਕਿੰਨੇ ਪਾਪ ਕਰੀ ਜਾਂਦੇ ਆ, ਕੋਈ ਗਿਣਤੀ ਨਹੀਂ। ਕਿੰਨੇ ਝੂਠ ਬੋਲਦੇ ਹਾਂ, ਇਹ ਵੀ ਕੋਈ ਯਾਦ ਨਹੀਂ। ਮਾਇਆ ਧਨ ਦੌਲਤ ਇਕੱਠਾ ਕਰਨ ਦੇ ਲਈ ਜੀਵ ਕੀ ਕੁਝ ਕਰ ਰਿਹਾ ਹੈ, ਕਿੰਨੇ ਪਾਪ ਕਰੀ ਜਾ ਰਿਹਾ ਹੈ। ਤੇ ਗੁਰੂ ਇਹ ਗੱਲ ਕਹਿ ਰਿਹਾ ਹੈ ਕਿ ਇਹਨੇ ਨਾਲ ਨਹੀਂ ਜਾਣਾ, ਪਰ ਮਨੁੱਖ ਇਹ ਗੱਲ ਸਮਝਣ ਲਈ ਤਿਆਰ ਨਹੀਂ। ਇਹ ਧਨ ਦੇ ਪਿੱਛੇ ਦੌੜ ਰਿਹਾ ਹੈ। ਗੁਰੂ ਕਹਿੰਦਾ ਜਿਹੜੀ ਚੀਜ਼ ਜਾਣੀ ਹੈ ਨਾਲ, ਉਹਨੂੰ ਇਕੱਠਾ ਕਰ।
ਉਹਦੇ ਲਈ ਕਹਿੰਦਾ ਮੇਰੇ ਕੋਲੇ ਸਮਾਂ ਨਹੀਂ, ਨਾਮ ਜਪਣ ਦੇ ਲਈ ਸਮਾਂ ਨਹੀਂ ਹੈ। ਪਰ ਜਿਹੜੇ ਪਦਾਰਥ ਨਾਲ ਨਹੀਂ ਜਾਣੇ, ਉਹਨਾਂ ਨਾਲ ਹੀ ਮੋਹ ਪਾਈ ਬੈਠਾ, ਉਹਨਾਂ ਨੂੰ ਇਕੱਠਿਆਂ ਕਰੀ ਜਾ ਰਿਹਾ ਹੈ। ਸੋ ਗੁਰਦੇਵ ਕਹਿ ਰਹੇ ਹਨ ਕਿ ਜਿਹੜੇ ਪਾਪ ਨੇ, ਇਹ ਸੁਆਮੀ ਦਾ ਸਿਮਰਨ ਕਰਦਿਆਂ, ਉਸ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਜਦੋਂ ਅਸੀਂ ਕਰਦੇ ਹਾਂ, ਤਾਂ ਜਿਹੜੇ ਸਾਰੇ ਪਾਪ ਨੇ ਸਾਡੇ, ਇਹ ਨਾਸ ਹੋ ਜਾਂਦੇ ਹਨ।
ਸੂਖ ਸਹਿਜ ਆਨੰਦ ਨਿਵਾਸੇ।
ਤੇ ਸਿਮਰਨ ਕਰਨ ਦੇ ਨਾਲ ਇਕੱਲੇ ਪਾਪ ਹੀ ਨਾਸ ਨਹੀਂ ਹੁੰਦੇ ਪਿਆਰਿਓ, ਸਿਮਰਨ ਕਰਨ ਦੇ ਨਾਲ ਇੱਕ ਅਚੁੱਤ ਸੁੱਖ, ਕਦੇ ਨਾ ਖਤਮ ਹੋਣ ਵਾਲਾ ਸੁੱਖ, ਉਸ ਆਨੰਦ ਦੀ ਪ੍ਰਾਪਤੀ ਹੁੰਦੀ ਹੈ, ਉਹਦੇ ਵਿੱਚ ਨਿਵਾਸ ਹੁੰਦਾ ਹੈ।
ਰਾਮ ਜਨਾ ਕੋ ਰਾਮ ਭਰੋਸਾ।
ਤੇ ਜਿਹੜੇ ਉਹਦੇ ਭਗਤ ਨੇ, ਜਿਹੜੇ ਜੁੜੇ ਨੇ ਉਹਦੇ ਨਾਲ, ਉਹਨਾਂ ਨੂੰ ਭਰੋਸਾ ਫਿਰ ਆਪਣੇ ਖਸਮ ਤੇ ਹੈ। ਉਹ ਪਰਮਾਤਮਾ ਤੇ ਭਰੋਸਾ ਕਰਦੇ ਨੇ, ਉਹ ਦੂਜੇ ਦੀ ਆਸ ਨਹੀਂ ਤੱਕਦੇ। ਫਲਾਨਾ ਮੇਰੀ ਮਦਦ ਕਰੇਗਾ, ਕੋਈ ਬਿਪਤਾ ਪੈਣ ਤੇ ਫਲਾਨਾ ਆਏਗਾ, ਨਹੀਂ, ਉਹ ਕਿਸੇ ਤੇ ਆਸ ਨਹੀਂ ਰੱਖਦੇ। ਉਹ ਕੇਵਲ ਤੇ ਕੇਵਲ ਨਿਰੰਕਾਰ ਤੇ ਆਸ ਰੱਖਦੇ ਨੇ, ਉਹਨਾਂ ਦਾ ਹੀ ਭਰੋਸਾ ਹੈ, ਉਹਦੀ ਓਟ, ਉਹਦਾ ਆਸਰਾ ਲੈ ਕੇ ਚੱਲਦੇ ਹਨ।
ਨਾਮ ਜਪਤ ਸਭ ਮਿਟਿਓ ਅੰਦੇਸਾ।
ਅੰਦੇਸੇ ਦਾ ਭਾਵ ਹੈ ਸੰਸਾ। ਫਿਰ ਨਾਮ ਜਪਣ ਦੇ ਨਾਲ ਹੋਰ ਕੀ ਹੁੰਦਾ ਹੈ? ਨਾਮ ਜਪਦਿਆਂ ਜਪਦਿਆਂ ਉਹਨਾਂ ਦਾ ਸਾਰਾ ਸੰਸਾ ਮਿਟ ਜਾਂਦਾ ਹੈ। ਸੰਸਾਰ ਦੇ ਕਿੰਨੇ ਸੰਸੇ ਵਿਆਪਦੇ ਨੇ। ਗੁਰਦੇਵ ਕਹਿ ਰਹੇ ਨੇ ਕਿ ਸਾਰੇ ਸੰਸੇ ਮਿਟ ਜਾਂਦੇ ਹਨ ਜਦੋਂ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰਦੇ ਹਾਂ, ਉਹਦਾ ਨਾਮ ਜਪਦੇ ਹਾਂ। ਰਹਾਉ ਦਾ ਵਿਸ਼ਰਾਮ ਦੇ ਕੇ ਅਗਲੀ ਪੰਕਤੀ 'ਚ ਕਥਨ ਕਰ ਰਹੇ ਹਨ।
ਸਾਧ ਸੰਗ ਕਛ ਭਉ ਨਾ ਪਰਾਤੀ।
ਤੇ ਜਦੋਂ ਸਤਸੰਗ ਕਰਦੇ ਹਾਂ, ਜਦੋਂ ਸਤਸੰਗ ਦੇ ਵਿੱਚ ਜਾਂਦੇ ਹਾਂ, ਸਤਸੰਗ ਕਰਦੇ ਹਾਂ, ਸਿਮਰਨ ਕਰਦੇ ਹਾਂ, ਨਾਮ ਜਪਦੇ ਹਾਂ, ਭਉ ਦਾ ਭਾਵ ਕਿ ਡਰ ਨਹੀਂ ਰਹਿੰਦਾ ਤੇ ਨਾ ਹੀ ਭ੍ਰਾਂਤੀ ਰਹਿੰਦੀ ਹੈ।
ਗੁਣ ਗੋਪਾਲ ਗਾਈਐ ਦਿਨ ਰਾਤੀ।
ਪਿਆਰਿਓ, ਸਤਸੰਗ ਦੇ ਵਿੱਚ ਬੈਠ ਕੇ ਦਿਨ ਰਾਤ ਅੱਠੇ ਪਹਿਰ ਜਿਹੜੇ ਉਸ ਪਰਮਾਤਮਾ ਦਾ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਦੇ ਨੇ, ਉਹਦੇ ਗੁਣਾਂ ਨੂੰ ਗਾਉਂਦੇ ਨੇ।
ਉਹਨਾਂ ਨੂੰ ਫਿਰ ਨਾ ਡਰ ਹੈ ਅਤੇ ਨਾ ਹੀ ਭ੍ਰਾਂਤੀ ਰਹਿੰਦੀ ਹੈ।
ਕਰ ਕਿਰਪਾ ਪ੍ਰਭ ਬੰਧਨ ਛੋਟ।
ਉਹ ਅਕਾਲ ਪੁਰਖ ਵਾਹਿਗੁਰੂ ਨੇ ਐਸੀ ਕਿਰਪਾ ਕਰ ਦਿੱਤੀ, ਐਸੀ ਕਿਰਪਾ ਕਰ ਦਿੱਤੀ, ਜਦੋਂ ਨਾਮ ਜਪਣ ਲੱਗ ਪਏ ਫਿਰ ਉਹਨੇ ਬੰਧਨਾਂ ਤੋਂ ਛੁਡਾ ਲਿਆ। ਇਹ ਸੰਸਾਰ ਦੇ ਬੰਧਨ ਨੇ, ਮਾਇਆ ਦੇ ਬੰਧਨ, ਕੁਟੰਬ ਪਰਿਵਾਰ, ਮਾਤਾ ਪਿਤਾ, ਭੈਣ, ਪੁੱਤਰ, ਧੀਆਂ, ਇਸਤਰੀ, ਬੰਧਨ ਹੀ ਤਾਂ ਨੇ। ਜਦੋਂ ਨਾਮ ਜਪਣ ਲੱਗ ਪੈਂਦੇ ਹਾਂ, ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰਦਾ ਹੈ, ਫਿਰ ਉਹ ਇਹਨਾਂ ਬੰਧਨਾਂ ਤੋਂ ਛੁਡਾ ਲੈਂਦਾ ਹੈ।
ਚਰਨ ਕਮਲ ਕੇ ਦੀਨੀ ਓਟ।
ਅਤੇ ਆਪਣੇ ਚਰਨਾਂ ਕਮਲਾਂ ਦੀ ਓਟ ਆਸਰਾ ਦਿੰਦਾ ਹੈ, ਸਿਰ ਤੇ ਮਿਹਰ ਭਰਿਆ ਹੱਥ ਰੱਖਦਾ, ਕਿਸੇ ਗੱਲੋਂ ਡੋਲਣ ਨਹੀਂ ਦਿੰਦਾ। ਸੰਸਾਰ ਦੇ ਬੰਧਨਾਂ ਤੋਂ ਛੁਡਾ ਕੇ ਫਿਰ ਉਹ ਜੀਵਨ ਨੂੰ ਡੋਲਣ ਨਹੀਂ ਦਿੰਦਾ। ਅਗਲੀ ਪੰਕਤੀ 'ਚ ਕਥਨ ਕਰ ਰਹੇ ਹਨ।
ਕਹੋ ਨਾਨਕ ਮਨ ਪਏ ਪ੍ਰਤੀਤ।
ਜਿਨ੍ਹਾਂ ਦੇ ਮਨ ਵਿੱਚ ਪ੍ਰਤੀਤੀ ਹੋਈ, ਜਿਹੜੇ ਜੁੜ ਗਏ ਉਹਦੇ ਨਾਲ, ਜਿਨ੍ਹਾਂ ਨੇ ਜਾਣ ਲਿਆ ਕਿ ਇਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਤੋਂ ਬਿਨਾਂ ਦੂਜਾ ਹੋਰ ਕੋਈ ਹੈ ਹੀ ਨਹੀਂ, ਉਹ ਹੀ ਸਾਰਿਆਂ ਦਾ ਸੁਆਮੀ ਹੈ, ਉਹ ਤੋਂ ਬਿਨਾਂ ਹੋਰ ਕੋਈ ਸੰਸਾਰ ਦੇ ਵਿੱਚ ਦੂਜਾ ਹੈ ਹੀ ਨਹੀਂ। ਸਾਰੇ ਸੁੱਖਾਂ ਨੂੰ ਦੇਣ ਵਾਲਾ ਉਹ ਹੈ, ਉਹਦੇ ਹੁਕਮ ਤੋਂ ਬਿਨਾਂ ਪੱਤਾ ਨਹੀਂ ਝੁਲਦਾ। ਇਹ ਪ੍ਰਤੀਤ ਜਿਨ੍ਹਾਂ ਦੇ ਮਨ ਦੇ ਵਿੱਚ ਹੋ ਗਈ, ਅਗਲੀ ਪੰਕਤੀ 'ਚ ਕਥਨ ਕਰ ਰਹੇ ਹਨ।
ਨਿਰਮਲ ਜਸ ਪੀਵੈ ਜਨ ਨੀਤ।
ਨਿਰਮਲ ਦਾ ਭਾਵ ਹੈ ਮੈਲ ਤੋਂ ਰਹਿਤ। ਉਹ ਗੁਰਮੁਖ ਜਨ ਨਿਤਾ ਪ੍ਰਤੀ ਅੱਠੇ ਪਹਿਰ ਹਰ ਰੋਜ਼ ਮੈਲ ਤੋਂ ਰਹਿਤ ਜਿਹੜਾ ਪਵਿੱਤਰ ਜਸ ਹੈ ਉਹਦਾ ਨਾਮ ਹੈ, ਉਸ ਅੰਮ੍ਰਿਤ ਨੂੰ ਪੀਂਦੇ ਨੇ, ਭਾਵ ਅੱਠੇ ਪਹਿਰ ਉਹਦਾ ਨਾਮ ਜਪਦੇ ਨੇ, ਜਿਹੜਾ ਲੋਕ ਦੇ ਵਿੱਚ ਤੇ ਪਰਲੋਕ ਦੇ ਵਿੱਚ ਦੋਨੋਂ ਜਗ੍ਹਾ ਹੀ ਸਹਾਈ ਹੈ। ਸੰਸਾਰ ਦੇ ਵਿੱਚ ਵੀ ਹੈ ਤੇ ਅੱਗੇ ਵੀ ਸਹਾਇਤਾ ਕਰਦਾ ਹੈ ਨਾਮ।
ਉਹਦੇ ਨਾਮ ਨੂੰ ਜਪਦੇ ਨੇ, ਉਹਦੇ ਅੰਮ੍ਰਿਤ ਰਸ ਨੂੰ ਪੀਂਦੇ ਹਨ। ਇੱਥੇ ਹੀ ਸਮਾਪਤੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਸਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਇਸ ਪਵਿੱਤਰ ਪਾਵਨ ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਸਾਧ ਸੰਗਤ ਗੁਰੂ ਦੇ ਦਰ ਦਾ ਕੂਕਰ ਜਾਣ ਕੇ, ਆਪਣੇ ਦਰ ਦਾ ਭਿਖਾਰੀ ਜਾਣ ਕੇ ਮਾਫ ਕਰ ਦੇਣੀਆਂ। ਬਚਨ ਉਪਦੇਸ਼ ਗੁਰੂ ਕਾ ਜਾਣ ਕੇ ਹਿਰਦੇ 'ਚ ਵਸਾਉਣਾ, ਤਾਂ ਕਿ ਦਾਸ ਦਾ ਤੇ ਆਪ ਜੀ ਸਾਰਿਆਂ ਦਾ ਜੋ ਗੁਰੂ ਦੀ ਹਜ਼ੂਰੀ ਵਿੱਚ ਗੁਜ਼ਾਰਿਆ ਸਮਾਂ ਹੈ, ਉਹ ਲੇਖੇ ਵਿੱਚ ਪੈ ਸਕੇ, ਜਿਸ ਨਾਲ ਅਸੀਂ ਹੋ ਜਾਈਏ ਇਹ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ।
ਕਹੋ ਨਾਨਕ ਮਨ ਭਈ ਪ੍ਰਤੀਤ, ਨਿਰਮਲ ਜਸ ਪੀਵੈ ਜਨ ਨੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਤ।